ਪਰਮਾਤਮਾ ਮਿਹਰ ਕਰੇ ਜੀ ਕਿਸਾਨਾਂ ਤੇ। ਬਹੁਤ ਜ਼ਿਆਦਾ ਹਨੇਰੀ ਤੇ ਬਹੁਤ ਜ਼ਿਆਦਾ ਮੀਂਹ ਤੇ ਨਾਲੇ ਜਿਹੜੇ ਤੁਸੀਂ ਦੇਖ ਸਕਦੇ ਹੋ ਔਲੇ ਪੈ ਰਹੇ ਆ। ਸ਼੍ਰੀ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਹੈ। ਕਣਕਾਂ ਵੀ ਸਾਰੀਆਂ ਪੱਕੀਆਂ ਪਈਆਂ। ਰੱਬਾ ਮਿਹਰ ਕਰ, ਕਿਰਪਾ ਕਰ ਸਾਰੇ ਕਿਸਾਨ ਭਾਈਆਂ ਤੇ, ਤਾਂ ਜੋ ਫਸਲ ਉਹ ਵੇਚ ਸਕਣ। ਤੇ ਬਹੁਤ ਜ਼ਿਆਦਾ ਜਿਹੜੀ ਬਾਰਿਸ਼ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਤੂਫਾਨ ਦੇ ਨਾਲ ਸ਼ੁਰੂ ਹੋ ਚੁੱਕੀ ਹੈ। ਤੇ ਤੁਹਾਨੂੰ ਦਿਖਾ ਦੇਵਾਂ ਵੀ ਉਹ ਦੇਖੋ ਜਿਹੜੇ ਉਹ ਗ੍ਰੀਨ ਚੱਦਰ ਦੇ ਉੱਪਰ ਜਿਹੜੇ ਔਲੇ ਇਕੱਠੇ ਹੋਏ ਪਏ ਆ, ਔਲੇ ਬਹੁਤ ਜ਼ਿਆਦਾ ਪਏ ਆ। ਸਾਹਮਣੇ ਗਲੀ ਦੇ ਵਿੱਚ ਵੀ ਤੁਹਾਨੂੰ ਦਿਖਾ ਦੇਵਾਂ, ਜਿਹੜੇ ਚਿੱਟੇ ਚਿੱਟੇ ਦਿਖ ਰਹੇ ਆ ਤੁਹਾਨੂੰ, ਉਹ ਸਾਰੇ ਔਲੇ ਆ ਤੇ ਹੁਣ ਤਕਰੀਬਨ ਹਟ ਚੁੱਕੇ ਆ। ਪਰ ਮਿਹਰ ਕਰਿਓ, ਕਿਰਪਾ ਕਰਿਓ ਪਰਮਾਤਮਾ, ਸਾਰੇ ਕਿਸਾਨਾਂ ਦੀਆਂ ਫਸਲਾਂ ਸੁੱਖੀ ਸਾਂਦੀ ਮੰਡੀਆਂ 'ਚ ਜਾਣ, ਉਹਨਾਂ ਨੂੰ ਬਣਦਾ ਜਿਹੜੀ ਉਹਨਾਂ ਦੀ ਮਿਹਨਤ ਕੀਤੀ ਹੋਈ ਆ ਉਹ ਉਹਨਾਂ ਨੂੰ ਮਿਲੇ। ਸਾਰਾ ਸਾਲ ਮਿਹਨਤ ਕਰਦੇ ਆ ਕਿਸਾਨ, ਪਰਮਾਤਮਾ ਮਿਹਰ ਕਰੀ। ਹੋਰ ਸਾਰੇ ਦੱਸਿਓ ਵੀ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ ਤੇ ਕਿੱਥੇ ਕਿੱਥੇ ਜਿਹੜੇ ਔਲੇ ਪਏ ਆ। ਸਾਰੇ ਜਰੂਰ J R C live T V Facebook page ਨੂੰ ਫੋਲੋ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਜਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਸ਼੍ਰੀ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਤੋਂ ਮੈਂ ਲਾਈਵ ਹੋਇਆ, ਤੁਹਾਨੂੰ ਦਿਖਾ ਕੇ ਹਟਿਆ। ਹੁਣ ਤਾਂ ਔਲੇ ਪੈਣੇ ਜਿਹੜੇ ਹਟ ਚੁੱਕੇ ਆ। ਆਹ ਦੇਖੋ, ਹਲੇ ਵੀ ਔਲੇ ਜਿਹੜੇ ਗਿਰ ਰਹੇ ਆ ਪੌੜੀਆਂ 'ਚ, ਤੁਸੀਂ ਦੇਖ ਸਕਦੇ ਆ। ਸੋ ਕਿੱਥੋਂ ਕਿੱਥੋਂ ਤੁਸੀਂ ਸਾਡੇ ਪੇਜ ਨਾਲ ਜੁੜੇ ਹੋਏ ਹੋ, ਸਾਰੀ ਆਡੀਅੰਸ, ਸਾਰੇ ਫੋਲੋਅਰਸ, ਸਾਰੇ ਜਰੂਰ ਦੱਸਿਓ। ਤੇ ਹੋਰ ਜਰੂਰ ਦੱਸਿਓ ਵੀ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ, ਔਲੇ ਪੈ ਰਹੇ ਆ। ਮੈਂ ਪੰਜਾਬ ਸ਼੍ਰੀ ਚਮਕੌਰ ਸਾਹਿਬ ਪਿੰਡ, ਜ਼ਿਲ੍ਹਾ ਰੂਪਨਗਰ ਤੋਂ ਵੀਡੀਓ ਪੋਸਟ ਕਰ ਰਿਹਾ, ਸੋ ਸਾਰੇ ਜਰੂਰ ਦੱਸਿਓ। ਪਰਮਾਤਮਾ ਮਿਹਰ ਕਰੇ, ਭਲੀ ਕਰੇ ਜੀ। ਸਾਰੇ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ ਜੀ।